ਨੇ, ਆਪ ਬਣਵਾਈ ਦੀਆਂ ਨੇ, ਕੋਲ ਖੜ ਕੇ ਬਣਦੀਆਂ ਨੇ, ਤਾਂ ਇਹਨਾਂ ਤੇ ਭਰੋਸਾ ਹੈ। ਦੇਖੋ, ਥੱਲੇ ਪੂਰਾ ਪਲਪ ਜੰਮਿਆ ਹੁੰਦਾ ਇਹਦੇ। ਇਹ ਪੂਰਾ ਆਂਵਲਾ ਜਿਹੜਾ ਹੈਗਾ ਪ੍ਰੋਪਰ ਜੰਮਿਆ ਹੋਊਗਾ, ਇੱਕ ਪਲਪ ਹੈ, ਮਤਲਬ ਐ ਨਹੀਂ ਹੈ ਵੀ ਪਾਣੀ ਜਿਹਾ ਹੋਊਗਾ, ਇੱਕ ਪਿਓਰ ਚੀਜ਼ ਆ।
ਆਂਵਲੇ ਵਿੱਚ ਹੁੰਦਾ ਹੈ ਨੈਚੁਰਲ ਐਂਟੀਆਕਸੀਡੈਂਟ ਅਤੇ ਨਾਲ ਹੀ ਆਂਵਲਾ ਭਰਪੂਰ ਹੁੰਦਾ ਹੈ ਵਿਟਾਮਿਨ ਸੀ ਦੇ ਨਾਲ। ਜੇਕਰ ਤੁਸੀਂ ਹੁਣੇ ਹੀ ਇਸ ਆਂਵਲਾ ਜੂਸ ਨੂੰ ਆਰਡਰ ਕਰਨਾ ਚਾਹੁੰਦੇ ਹੋ ਤਾਂ ਫਿਰ W W W dot vaidban dot com ਤੇ ਜਾਓ ਅਤੇ ਆਨਲਾਈਨ ਵੀ ਤੁਸੀਂ ਇਸ ਪ੍ਰੋਡਕਟ ਨੂੰ ਪਰਚੇਸ ਕਰ ਸਕਦੇ ਹੋ ਜਾਂ ਫਿਰ ਕਾਲ ਕਰੋ ਨੌਂ ਅੱਠ ਸੱਤ ਦੋ ਛੇ ਸੱਤ ਛੇ ਦੋ ਦੋ ਦੋ। ਵੈਦਵਾਨ ਆਯੁਰਵੇਦ।
ਇਸ ਕਰਕੇ ਇਹ ਆਂਵਲਾ ਜਿਹੜਾ ਹੈਗਾ, ਇਹਦਾ ਇਹਦਾ ਘੱਟੋ ਘੱਟ ਵੀਹ ਐਮ ਐਲ ਸਵੇਰੇ ਸਵੇਰੇ, ਐਂ ਜਿਵੇਂ ਦਾਰੂ ਦੇ ਪੈਗ ਵਾਲੇ ਇੰਨੀ ਕੁ ਦਾਰੂ ਪਾ ਲੈਂਦੇ ਨੇ, ਬਾਕੀ ਪਾਣੀ ਪਾ ਲੈਂਦੇ ਨੇ ਜਾਂ ਸੋਡਾ, ਐਂ ਪਾ ਕੇ ਬਸ ਇਹ ਇਹ ਤੁਸੀਂ ਆਂਵਲਾ ਪਾਉਣਾ, ਉਹ 'ਚ ਪਾਣੀ ਪਾਉਣਾ, ਸਿੰਪਲ ਪਾਣੀ ਪਾ ਕੇ ਉਹਨੂੰ ਤੁਸੀਂ ਸਵੇਰੇ ਸਵੇਰੇ ਖਾਲੀ ਪੇਟ ਨਿਰਣੇ ਕਾਲ 'ਚ ਇਹਨੂੰ ਤੁਸੀਂ ਸਿਪ ਕਰ ਕਰਕੇ ਪੀਣਾ।